ਉਹਨਾਂ ਮੇਲਿਆਂ ਤੇ ਤਾਂ ਦੁੱਗਾਂ ਵਾਲੇ ਵੀ ਆ ਜਾਣਾ, ਉਸ ਮੇਲਿਆਂ ਤੇ ਤਾਂ ਮਿੱਤਰੋ ਖੁਸ਼ੀ ਹੋਣੀ ਸ਼ਾਜੀ ਹੁਣਿਆਂ ਨੇ ਵੀ ਵਰਲਡ ਕੱਪ ਆ ਰਿਹਾ। ਕਿਉਂਕਿ ਕਿੱਦਾਂ ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਪੰਜਾਬ 'ਚ ਹੋਣਾ ਟੂਰਨਾਮੈਂਟ, ਉਹਦੇ ਬਾਰੇ ਤੁਹਾਨੂੰ ਅਪਡੇਟ ਦੇਣੀ ਆ। ਅੱਜ ਮਿੱਤਰੋ ਪੰਜਾਬ 'ਚ ਬਹੁਤ ਤਗੜਾ, ਮੈਂ ਕਹਾਂ ਵੀ ਵੱਡਾ ਕੱਪ ਹੋਣਾ, ਸੋ ਉਹਦੇ ਬਾਰੇ ਜੋ ਹੈ ਸ਼ੋਅ ਮੈਚ ਹੀ ਹੋਣਾ ਵੈਸੇ ਤਾਂ, ਤੇ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਆ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਤੇ ਕੈਨੇਡਾ ਬਾਰੇ ਜਾਣਕਾਰੀ ਦੇਵਾਂਗੇ ਵੀ ਕੈਨੇਡਾ 'ਚ ਹੁਣ ਕਦੋਂ ਤੱਕ ਪੈਣੀ ਆ, ਵੈਸੇ ਪਤਾ ਹੀ ਹੁੰਦਾ ਤੁਹਾਨੂੰ, ਪਰ ਬਾਈ ਕਹਿ ਰਹੇ ਆ ਟੀਮਾਂ ਕਿਉਂ ਨਹੀਂ ਚੇਂਜ ਹੋ ਰਹੀਆਂ, ਉਹ ਚੀਜ਼ਾਂ ਵੀ ਤੁਹਾਨੂੰ ਦੱਸਦੇ ਆ। ਇਹ ਟੂਰਨਾਮੈਂਟ ਆ ਮਿੱਤਰੋ ਜੋ ਹੈ ਅਹਿਮਦ ਖਾਂ ਤਰਨ ਤਾਰਨ ਇਲਾਕੇ 'ਚ ਹੀ ਹੋਣਾਗਾ। ਇਹ ਬਹੁਤ ਤਗੜਾ ਸ਼ੋਅ ਮੈਚ ਆ, ਮਾਨਕ ਫਗਵਾੜੇ ਦੀ ਟੀਮ ਤੇ ਘਰਿਆਲੇ ਦੀ ਟੀਮ ਖੇਡਣੀ ਆ। ਵੱਡਾ ਸ਼ੋਅ ਮੈਚ ਮਿੱਤਰੋ ਅੱਜ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ 'ਚ ਵੀ ਵੱਡੇ ਮੱਲ ਮਾਨਕ ਵੱਲੋਂ ਜੋ ਖੇਡਦੇ ਆ ਨਾ, ਅੰਮ੍ਰਿਤ ਨਾਥ ਬੇਸ਼ੱਕ ਬਾਹਰ ਆ ਇੰਗਲੈਂਡ ਦੇ ਵਿੱਚ, ਸੋ ਉਹ ਖਿਡਾਰੀ ਤਾਂ ਬਾਹਰ ਆ ਵੱਡੇ ਵੱਡੇ ਮੱਲ, ਪਰ ਵਧੀਆ ਟੀਮਾਂ ਬਣ ਕੇ ਆਉਣਗੀਆਂ। ਇਹ ਟੂਰਨਾਮੈਂਟ ਟੌਪ ਦਾ ਹੋਊਗਾ। ਤੇ ਕੈਨੇਡਾ ਦੇ ਵਿੱਚ ਮਿੱਤਰੋ ਇੱਕ ਹੋਰ ਪਿਆ ਜੇ ਬੀਸੀ ਦੇ ਇੱਕ ਦੋ ਮੇਲੇ ਪਏ ਆ, ਇਦੋਂ ਬਾਅਦ ਜੋ ਹੈ ਟੋਰਾਂਟੋ ਦਾ ਸੀਜ਼ਨ ਦੋ ਸੀ ਉਹ ਬਣੀਆਂ ਹੋਈਆਂ ਫੈਡਰੇਸ਼ਨਾਂ, ਤਾਂ ਕਰਕੇ ਵੀ ਬੀਸੀ ਦੇ ਪਹਿਲਾ ਮੈਚ ਤੇ ਟੋਰਾਂਟੋ ਦੇ ਵੀ ਹਜੇ ਦੋ ਤਿੰਨ ਕੱਪ ਰਹਿੰਦੇ ਆ, ਉਹ ਮੇਲੇ ਵੀ ਮਿੱਤਰੋ ਤੁਹਾਨੂੰ ਦੇਖਣ ਨੂੰ ਮਿਲਣਗੇ। ਉਹਨਾਂ ਮੇਲਿਆਂ ਤੇ ਤਾਂ ਦੁੱਗਾਂ ਵਾਲੇ ਵੀ ਆ ਜਾਣਾ, ਉਸ ਮੇਲਿਆਂ ਤੇ ਤਾਂ ਮਿੱਤਰੋ ਖੁਸ਼ੀ ਹੋਣੀ ਸ਼ਾਜੀ ਹੁਣਿਆਂ ਨੇ ਵੀ ਵਰਲਡ ਕੱਪ ਆ ਰਿਹਾ, ਕਿਉਂਕਿ ਉੱਥੇ ਕਿਉਂਕਿ ਪਾਕਿਸਤਾਨ ਵਰਗੀਆਂ ਟੀਮਾਂ, ਸੋ ਉਹ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਆਉਣ ਵਾਲੇ ਮਹੀਨੇ ਦਿਨਾਂ ਦੇ ਵਿੱਚ ਹੀ ਕਹਾਂ ਤਾਂ ਮੈਂ, ਕਿਉਂਕਿ ਵੀਹ ਪੱਚੀ ਤੀਹ ਦਿਨਾਂ ਬਾਅਦ ਵਰਲਡ ਕੱਪ ਹੋਣਾ, ਸੋ ਉਹ ਚੀਜ਼ ਵੀ ਆਪਾਂ ਦੇਖਾਂਗੇ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਚਾਰ ਕੁ ਦਿਨਾਂ ਤਾਈਂ ਫਿਰ ਟੂਰਨਾਮੈਂਟ ਆ ਰਿਹਾ ਕੈਨੇਡਾ 'ਚ ਬੀਸੀ ਦਾ ਹੀ, ਉਦਾਂ ਹੀ ਟੀਮਾਂ ਹੋਣਗੀਆਂ, ਉਹ ਜਲਦੀ ਤੁਹਾਨੂੰ ਜਾਣਕਾਰੀ ਦੇ ਦੂੰਗਾ। ਨਵੀਂ ਵੀਡੀਓ ਵਿੱਚ ਮਿਲਦੇ ਹਾਂ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।